ਤੁਹਾਨੂੰ ਸਾਰੇ ਐਕਟਰ ਇੱਕ ਜਗ੍ਹਾ ਤੇ ਹੀ ਮਿਲਾ ਦੇਣੇ ਆ। AJAY DEVGAN, SUNNY DEOL, DHRMINDER, AMITABH BACHCHAN, ਸਾਰੇ ਆ। ਪੰਜਾਬੀ ਸੰਨੀ ਦਿਓਲ ਟੂ ਦੇ ਨਾਲ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ?
ਜੀ, ਮੇਰਾ ਨਾਮ ਸੰਨੀ ਦਿਓਲ ਟੂ ਹੈ ਜੀ।
ਅੱਛਾ, ਸੰਨੀ ਦਿਓਲ ਟੂ, ਕਿੱਥੇ ਰਹਿੰਦੇ ਤੁਸੀਂ?
ਜੀ, ਮੈਂ ਪਿੰਡ ਕਮਾਲਕੇ ਦੇ।
ये मजदूर का हाथ है कातिया।
ये मजदूर का हाथ है कातिया, लोहा पिघला के उसका आकार बदल देता है। ये कौन पसीने की कमाई हुई ताकत है।
हमें तो अपनों ने लूटा,
हमें तो अपनों ने लूटा, गैरों में कहाँ दम था। मेरी किश्ती थी डूबी वहाँ, जहाँ पानी भी कम था।
माना कि किस्मत ने हरा दिया है,
माना कि किस्मत ने हरा दिया है दोस्त, पर इतने भी गुने किस मिट्टी के बने हो, क्या तुम्हें दर्द नहीं होता? जो मर्द होता उन्हें दर्द नहीं होता मेम साहब। इसी नम के लिए तो हमारी आत्मा ने दो।
ਪੰਜਾਬੀ ਦੇ ਵਿੱਚ ਸੰਨੀ ਦਿਓਲ ਨੇ ਅ, ਕੋਈ ਗੱਲ ਕਰਨੀ ਹੋਵੇ ਕਿੱਦਾਂ ਕਰੂਗਾ?
एक्चुअली बात यह है कि मैं पंजाबी रियल नहीं आती। जैसे संनी देओल हिंदी में बात करता है तो मैं हिंदी में बात करता हूँ। अगर कोई मुझसे पंजाबी में बात करे तो मैं इतना।
ਅੱਜ ਤੁਹਾਨੂੰ ਸਾਰੇ ਐਕਟਰ ਇੱਕ ਜਗ੍ਹਾ ਤੇ ਹੀ ਮਿਲਾ ਦੇਣੇ ਆ। AJAY DEVGAN, SUNNY DEOL, DHRMINDER, AMITABH BACHCHAN। ਅੱਜ ਤੁਹਾਨੂੰ ਸੰਨੀ ਦਿਓਲ ਟੂ ਲੈ ਕੇ ਆਏ ਆ ਤੁਹਾਡੇ ਵਾਸਤੇ। ਮਿਲਦੇ ਆ ਪੰਜਾਬੀ ਸੰਨੀ ਦਿਓਲ ਟੂ ਦੇ ਨਾਲ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ?
ਜੀ, ਮੇਰਾ ਨਾਮ ਸੰਨੀ ਦਿਓਲ ਟੂ ਹੈ ਜੀ।
ਅੱਛਾ, ਸੰਨੀ ਦਿਓਲ ਟੂ, ਕਿੱਥੇ ਰਹਿੰਦੇ ਤੁਸੀਂ?
ਹਾਂਜੀ ਜੀ, ਮੈਂ ਪਿੰਡ ਕਮਾਲਕੇ ਦੇ ਰਹਿਣ ਵਾਲਾ ਖੁਰਦ
ਅੱਛਾ, ਪਹਿਲਾਂ ਆਪਾਂ ਸੰਨੀ ਦਿਓਲ ਦਾ ਹੀ ਡਾਇਲੋਗ ਹੀ ਸੁਣਾਂਗੇ।
ये मजदूर का हाथ है कातिया।
जी। ये मजदूर का हाथ है कातिया, लोहा पिघला के उसका आकार बदल देता है। ये कौन पसीने की कमाई हुई ताकत है। मैं किसी के टुकड़ों पे पलने वाला गुंडा नहीं हूँ।
ਬਿਲਕੁਲ ਸੇਮ ਆਵਾਜ਼ ਆ।
ਜੀ, thank ਜੀ।
ਹੋਰ ਕਿਹਦੀ ਕਿਹਦੀ ਕਰ ਸਕਦੇ ਆਵਾਜ਼?
और AJAY DEVGAN ਦੀ।
ਹਾਂਜੀ, ਆਉਣ ਦਿਓ।
हमें तो
हमें तो अपनों ने लूटा, गैरों में कहाँ दम था।
अपनों ने लूटा, गैरों में कहाँ दम था। मेरी किश्ती थी डूबी वहाँ, जहाँ पानी भी कम था।
ਹੋਰ ਕਿਹਦੀ ਆਵਾਜ਼ ਆਉਂਦੀ ਹੈ?
ਹੋ ਜੀ ਮੁਕੇਸ਼ ਖੰਨੇ ਦੀ।
ਮੁਕੇਸ਼ ਕਾ, ਹਾਂਜੀ, ਆਉਣ
माना कि किस्मत ने हरा दिया है दोस्त।
ਆਉਣ ਦਿਓ।
माना कि किस्मत ने हरा दिया है दोस्त, पर इतने भी गुनहगार नहीं हम। क्या एक सिपाही की मौत मर सके, क्या इसके भी हकदार नहीं हम।
ਇਹ ਜਿਹੜੇ ਡਾਇਲੋਗ ਆ ਯਾਦ ਕਰਨੇ ਪੈਂਦੇ ਆ।
ਜੀ, ਮੈਂ ਵੇਖਦਾ ਹੁੰਦਾ ਵਾਂ ਵੀ ਕਿਵੇਂ ਬੋਲਦੇ ਆ, ਕਿਵੇਂ ਨਹੀਂ ਬੋਲਦੇ ਗੇ, ਫਿਰ ਮੈਂ ਉਸ ਹਿਸਾਬ ਨਾਲ ਕਾਪੀ ਕਰ ਲੈਂਦਾ ਜੀ ਉਹਨਾਂ ਦੀ।
ਅਮਿਤਾਭ ਬੱਚਨ ਕਿੱਦਾਂ ਬੋਲਦਾ ਫੇ?
जो मर्द होता है उसे दर्द नहीं होता मेम साहब।
किस मिट्टी के बने हो, क्या तुम्हें दर्द नहीं होता? जो मर्द होता उन्हें दर्द नहीं होता मेम साहब। इसी नम के लिए तो हमारी आत्मा ने आंदोलन किया था। उस दिन लाखों और शहीद हो गए। जे नमक हराम पे लगता है मेम साहब, हलालों पे नहीं। धर्मेंद्र ਦੀ।
ਧਰਮਿੰਦਰ।
हरी गोली लोहे के शरीर के पार नहीं।
ये लोहे की गोली लोहे का सीना पार नहीं कर सकती। ਇੰਨਾ ਕੁ ਆਉਂਦਾ ਜੀ।
ਅੱਛਾ।
ਹਾਂਜੀ।
ਇਹ ਸਾਰੀਆਂ ਜਿਹੜੀਆਂ ਆਵਾਜ਼ਾਂ ਵਾ, ਇਹ ਫਿਲਮੀ ਐਕਟਰ ਆ ਨਾ ਜਿਹੜੇ ਬਾਲੀਵੁੱਡ ਦੇ ਐਕਟਰ ਆ, ਬਾਲੀਵੁੱਡ ਦੇ ਐਕਟਰ ਆ ਧਰਮਿੰਦਰ, ਅਮਿਤਾਭ ਬੱਚਨ, ਜਿੰਨੀਆਂ ਵੀ ਸੰਨੀ ਦਿਓਲ ਦੀਆਂ ਉਹ ਆਵਾਜ਼ਾਂ ਕੱਢੀਆਂ। ਇਹ ਫਿਰ ਅ, ਕਿੱਦਾਂ ਇਹ ਪੋਸੀਬਲ ਹੁੰਦਾ ਜਿਹੜੀ ਤੁਹਾਡੀ ਆਵਾਜ਼ ਸੇਮ ਆ ਉਹ ਸੰਨੀ ਦਿਓਲ ਦੀ ਰਲਦੀ ਆ? ਜੇ ਪੰਜਾਬੀ ਦੇ ਵਿੱਚ ਸੰਨੀ ਦਿਓਲ ਨੇ ਅ, ਕੋਈ ਗੱਲ ਕਰਨੀ ਹੋਵੇ ਕਿੱਦਾਂ ਕਰੂਗਾ?
एक्चुअली बात यह है कि मैं पंजाबी रियल नहीं आती। जैसे सनी देओल हिंदी में बात करता है तो मैं हिंदी में बात करता हूँ। अगर कोई मुझसे पंजाबी में बात करे तो मैं इतना जो हिंदी में बात कर सकता हूँ मैं।
ਸੰਨੀ ਦਿਓਲ ਸਾਡੇ ਨਾਲ ਪੰਜਾਬੀ 'ਚ ਗੱਲ ਨਹੀਂ ਕਰ ਸਕਦਾ ਹੈ?
जी नहीं, पंजाबी में वो हिंदी में बात करता तो मैं हिंदी में ही कॉपी करता हूँ और ऐसी पंजाबी में नहीं कॉपी कर सकता।
ਫਿਰ ਦੇਸੀ ਸੰਨੀ ਦਿਓਲ ਦੇ ਸੁਪਨੇ ਕੀ ਆ?
ਸੁਪਨੇ ਬਸ ਇਦਾਂ ਹੀ ਆ ਜੀ, ਚ- ਜੋ ਵੀ ਪਰਮਾਤਮਾ ਨੇ ਜਿੱਥੇ ਲਿਖਿਆ ਵਾ ਉੱਥੇ ਹੀ ਰਹਿਣਾ ਪੈਣਾ ਸੀ, ਤੁਹਾਨੂੰ ਪਤਾ ਹੀ ਆ।
ਅ, ਨਹੀਂ ਵੈਸੇ ਤੁਸੀਂ ਕਿ- ਕਿੱਥੋਂ ਤੱਕ ਪਹੁੰਚਣਾ ਚਾਹੁੰਦੇ ਆ? ਤੁਹਾਨੂੰ ਤੁਹਾਡਾ ਸੁਪਨਾ ਕੀ ਆ ਵੀ ਮੈਂ ਐਕਟਰ ਬਣਨਾ ਜਾਂ ਤੁਸੀਂ ਇਸ ਤਰ੍ਹਾਂ ਲੋਕਾਂ ਦੇ ਸਾਹਮਣੇ ਆ ਕੇ ਹਸਾਉਣਾ ਲੋਕਾਂ ਨੂੰ?
ਹਾਂ, ਜਿੱਦਾਂ ਦੇ ਪਰਮਾਤਮਾ ਚਾਹੂਗਾ, ਜਿਵੇਂ ਵੀ ਹੋਊਗਾ ਉਵੇਂ ਹੀ ਹੋਊਗਾ। ਬੰਦੇ ਦੇ ਵੱਸ ਤਾਂ ਹੁੰਦਾ ਨਹੀਂਗਾ ਜੋ ਵੀ ਹੈ ਨਾ। ਬਾਕੀ ਜੋ ਵੀ ਹੈਗਾ ਵਾ, ਮੈਂ ਇਹੀ ਚਾਹੁੰਦਾ ਕਿ ਮੈਂ ਫਿਲਮ ਸਟਾਰਾਂ ਦੇ ਵਿੱਚ ਜਾਵਾਂ, ਫਿਲਮਾਂ ਦੇ ਵਿੱਚ ਜਾਵਾਂ ਅਤੇ ਵਧੀਆ ਵਧੀਆ ਗੱਡੀਆਂ ਗੁੱਡੀਆਂ ਹੋਣ, ਜਿਵੇਂ ਮਰਜ਼ੀ ਹੋਵੇ ਜੀ, ਪਰਮਾਤਮਾ ਜੋ ਵੀ ਕਰੂਗਾ ਵਧੀਆ ਹੀ ਕਰੂਗਾ।
ਲੋਕ ਤੁਹਾਨੂੰ ਦੇਖਦੇ ਪਏ ਆ।
ਹਾਂਜੀ।
ਹੁਣ ਬਾਈ ਚਾਂਸ ਤੁਹਾਨੂੰ ਕੋਈ ਮੌਕਾ ਮਿਲ ਜੇ ਤੁਹਾਡੀ ਇਹ ਵੀਡੀਓ ਦੇਖ ਕੇ ਤੇ ਤੁਹਾਡੇ ਤੇ ਅਪਰੋਚ ਕਿੱਦਾਂ ਕਰੂਗਾ? ਕਿੰਨਾ ਨੰਬਰ ਤੁਹਾਡੇ?
ਜੀ, ਮੈਂ ਸਮਝਿਆ ਨਹੀਂ।
ਜੋ ਤੁਹਾਡੇ ਨਾਲ ਜਿਹੜੀ ਹੁਣ ਆਪਾਂ ਇੰਟਰਵਿਊ ਕਰ ਰਹੇ ਆ, ਤੁਹਾਡੇ ਡਾਇਲੋਗ ਸੁਣ ਕੇ ਜੇ ਕਿਸੇ ਨੇ ਆਪਣੇ ਅ, ਕਿਸੇ ਨਾਟਕ ਵਿੱਚ ਜਾਂ ਕਿਸੇ ਦੇ ਵਿੱਚ ਤੁਹਾਨੂੰ ਰੋਲ ਦੇਣਾ ਹੋਵੇ, ਤੁਹਾਡੇ ਨਾਲ ਅਪਰੋਚ ਕਰਨਾ ਹੋਵੇ, ਤੁਹਾਡੇ ਤੱਕ ਪਹੁੰਚ ਕਰਨੀ ਹੋਵੇ ਤਾਂ ਕਿਸ ਤਰ੍ਹਾਂ ਕਰੇਗਾ?
ਜੀ। ਜੀ। ਜੀ।
ਕੋਈ ਨੰਬਰ ਤੁਹਾਡਾ?
ਜੀ। ਹਾਂ ਜੀ, ਮੇਰਾ ਨੰਬਰ ਆ ਪਚਾਨਵੇਂ ਜ਼ੀਰੋ ਸੋਲਾਂ ਅੜਤਾਲੀ ਪੰਜ ਸੌ ਉਣਾਹਠ। ਜਦੋਂ ਮਰਜ਼ੀ ਮੇਰੇ ਨਾਲ ਗੱਲ ਕਰ ਸਕਦਾ, ਜਿਹਨੇ ਵੀ ਕੰਮ ਲੈਣਾ ਹੋਵੇ ਜਾਂ ਮੇਰੇ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ। ਹਾਂਜੀ।
ਦਰਸ਼ਕਾਂ ਨੇ ਜੇਕਰ ਤੁਹਾਡੇ ਅ, ਇਹ ਡਾਇਲੋਗ ਸੁਣਦੇ ਰਹਿਣਾ ਵਾ, ਉਹਨਾਂ ਨੂੰ ਕਿਵੇਂ ਪਤਾ ਲੱਗੂ?
ਹਾਂਜੀ।
ਇੰਸਟਾਗ੍ਰਾਮ ਤੁਹਾਡੀ ਆਈਡੀ ਕੀ ਆ?
ਜੀ, ਮੇਰੀ ਇੰਸਟਾਗ੍ਰਾਮ ਆਈਡੀ ਆ ਸੰਨੀ ਦਿਓਲ ਟੂ ਆਈਡੀ ਆ ਮੇਰੀ ਜੀ। ਮੇਰਾ ਪਿੰਡ ਕਮਾਲਕੇ ਆ, ਗੁਰਦੁਆਰੇ ਦੇ ਕੋਲੇ ਮੇਰਾ ਘਰ ਆ ਅਤੇ ਕਾਫੀ ਇੱਥੇ ਮੁੰਡਿਆਂ ਨੂੰ ਪਤਾ ਵਾ ਕਿ ਸੰਨੀ ਮੈਂ ਕਾਪੀ ਕਰਦਾ ਵਾਂ ਅਤੇ ਸੰਨੀ ਦੇ ਨਾਂ ਤੋਂ ਅੱਧਾ ਕੁ ਮੈਂ ਫੇਮਸ ਹੈਗਾ ਵੀ ਆ ਇੱਥੇ।
ਹੂੰ। ਹੂੰ। ਅੱਛਾ।
ਜੀ।
ਤੇ ਜਿਹੜੇ ਅ, ਲੋਕ ਦੇਖਦੇ ਪਏ ਆ, ਉਹਨਾਂ ਨਾਲ ਬਹੁਤ ਪਿਆਰ ਕਰਨ ਵਾਲੇ ਆ, ਉਹਨਾਂ ਨੇ ਅ, ਬਹੁਤ ਤੁਹਾਨੂੰ ਅ, ਗਾਂਹ ਬੁਲੰਦੀਆਂ ਤੇ ਵੇਖਣਾ ਚਾਹੁੰਦੇ ਆ। ਤੁਹਾਡਾ ਆਪਣਾ ਸੁਪਨਾ ਕੀ ਆ?
ਮੇਰਾ ਆਪਣਾ ਸੁਪਨਾ ਇਹ ਹੈ ਕਿ ਮੈਂ ਵੱਡੇ ਵੱਡੇ ਫਿਲਮੀ ਐਕਟਰਾਂ ਦੇ ਵਿੱਚ ਬੈਠਾ ਉੱਠਾਂ ਅਤੇ ਕਿਰਪਾ ਹੋਵੇ ਧੰਨ ਬਾਬਾ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਦੀ, ਜਿਹੜਾ ਉਹਨਾਂ ਦੇ ਮੈਂ ਜਾਂਦਾ ਵਾਂ ਅਤੇ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਸਭ ਕੁਝ ਹੋਇਆ।
ਹੂੰ ਅ, ਤੁਸੀਂ ਲਾਸਟ ਤੇ ਆਪਾਂ ਹੁਣ ਡਾਇਲੋਗ ਦੁਬਾਰਾ ਸੁਣਾਓ ਵਧੀਆ ਵਧੀਆ।
ये मजदूर का हाथ है कातिया, लोहा पिघला के उसका आकार बदल देता है। ये खून पसीने की कमाई हुई ताकत है। मैं किसी के टुकड़ों पे पलने वाला गुंडा नहीं हूँ। जब ये ढाई किलो का हाथ उठता है ना, तो आदमी उठता नहीं, उठ जाता है।
ਹੋਰ ਆਉਣ ਦਿਓ। ਕਿਹੜੇ ਕਿਹੜੇ ਯਾਦ ਕੀਤੇ ਹੋਏ ਆ?
ਇੱਦਾਂ ਤਾਂ ਫਿਰ ਵੇ- ਵੇਖਣੇ ਪੈਣੇ ਆ ਜੀ, ਉਹ ਫਿਰ ਕਾਪੀਆਂ ਕੂਪੀਆਂ ਤੇ ਲਿਖੇ ਹੋਏ ਆ।
ਅੱਛਾ।
ਹਾਂਜੀ।
ਹੋਰ ਕਿਹੜੇ ਕਿਹੜੇ ਯਾਦ ਆ ਸੁਣਾ ਦਿਓ।
ਤੇ ਹੋਰ ਧਰਮਿੰਦਰ ਦੇ ਆ ਜੀ।
ਕੋਈ ਨਹੀਂ, ਸੁਣਾ ਦਿਓ।
ये लोहे की गोली लोहे का सीना पार नहीं कर सकती। ਇੱਕ ਮੁਕੇਸ਼ ਖੰਨਾ ਦਾ ਜੀ, ਉਹੀ ਫਿਰ ਆਪਣੇ माना कि किस्मत ने हरा दिया है दोस्त, पर इतने भी गुनहगार नहीं हम। क्या एक सिपाही की मौत मर सकें, क्या इसके भी हकदार नहीं हम।
ਬਾਈ ਕਮਾਲਕੇ ਰਹਿੰਦਾ ਤੇ ਸਾਡੀ ਅਪੀਲ ਆ ਦੋਸਤਾਂ ਨੂੰ ਕਿ ਇਹਦੀ ਮਦਦ ਕੀਤੀ ਜਾਵੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਜੇਕਰ ਕੋਈ ਥੀਏਟਰ ਵਾਲਾ ਬਾਈ ਦੇਖਦਾ ਇਹਨੂੰ ਤੇ ਬਹੁਤ ਸੋਹਣੀ ਐਕਟਿੰਗ ਕਰਦਾ ਬਾਈ, ਇੱਕ ਮੌਕਾ ਜ਼ਰੂਰ ਦੇਖੇ ਦੇਖੋ। ਸੰਨੀ ਦਿਓਲ ਦੀ ਸਿਰਾ ਐਕਟਿੰਗ ਆ। ਜੇਕਰ ਸੰਨੀ ਦਿਓਲ ਦਾ ਪੰਜਾਬੀ ਦੇ ਵਿੱਚ, ਹਿੰਦੀ ਦੇ ਵਿੱਚ ਕੋਈ ਵੀ ਡਾਇਲੌਗ ਦਓਗੇ, ਐਂਡ ਕਰਾ ਦੂਗਾ। ਧੰਨਵਾਦ ਦੋਸਤੋ, ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਫਿਰ ਮਿਲਦਾ ਕਿਸੇ ਹੋਰ ਵਿਸ਼ੇ ਤੇ, ਤਦ ਤੱਕ ਲਈ ਮੈਂ ਤੁਹਾਡਾ ਆਪਣਾ ਸੋਨੂੰ ਰਾਏ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।